ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਵਿਖਾਉਂਦਿਆਂ ਕੱਟੇ ਗਏ ਚਲਾਨ। ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਲਗਾਇਆ ਗਿਆ ਫ੍ਰੀ ਮੈਡੀਕਲ ਚੈੱਕਅਪ ਕੈਂਪ। ਸ਼ਹਿਰ ਦੀਆਂ ਸੜਕਾਂ ਤੇ ਕੀਤੇ ਨਾਜਾਇਜ਼ ਕਬਜ਼ਿਆਂ ਕਰਕੇ ਆਵਾਜਾਈ ਹੋ ਰਹੀ ਪ੍ਰਭਾਵਿਤ। ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਨੂੰ ਰੋਜ਼ਾਨਾ ਹੀ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਹੁੱਲੜਬਾਜ਼ੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸ਼ਿਕੰਜਾ ਵੀ ਲਗਾਤਾਰ ਕੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਵਿਖਾਉਂਦਿਆਂ ਨਾਕਾ ਲਗਾ ਕੇ ਕਾਲੀਆਂ ਫਿਲਮਾਂ, ਬਿਨਾਂ ਕਾਗਜ਼ਾਤ ਅਤੇ ਬੁਲਟ ਪਟਾਕੇ ਮਾਰਨ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਪੁਲਿਸ ਅਧਿਕਾਰੀ ਵੱਲੋਂ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਕਰਵਾਇਆ ਗਿਆ।
ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ-ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਮਤਲਬ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਨਿਯਮਾਂ ਦੀ ਪਾਲਣਾ ਕਰੋ, ਪ੍ਰੋਪਰ ਆਪਣੇ ਨਿਯਮਾਂ ਦੀ ਫਾਲੋ ਕਰਦੇ ਹੋਏ ਆਪਣੇ ਸਕੂਟਰ ਮੋਟਰਸਾਈਕਲ ਚਲਾਓ। ਤੁਹਾਡੇ ਲਾਗੇ ਆਰ ਪਾਰ ਕੋਈ ਚੀਜ਼ ਪਈ ਆ, ਵਸਤੂ ਆ, ਜਿਹਨੂੰ ਕੋਈ ਅਨਨੋਨ ਹੈ, ਤੇ ਉਹਦੇ ਸੰਬੰਧੀ ਪੁਲਿਸ ਨੂੰ ਸੂਚਿਤ ਕਰੋ।
ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਹੈ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ, ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਸ਼੍ਰੀ ਸੁਖਮਨੀ ਸੇਵਾ ਸੁਸਾਇਟੀ ਬੀਬੀਆਂ ਦੀ ਪ੍ਰਧਾਨ ਬੀਬੀ ਕੇਵਲ ਕੌਰ ਵੱਲੋਂ ਸ਼ਹੀਦਾਂ ਦੇ ਸਰਤਾਜ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ। ਇਸ ਮੌਕੇ ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਦਿੱਤੀਆਂ। ਇਸ ਮੌਕੇ ਸਤਿੰਦਰ ਕੌਰ, ਮਹਿੰਦਰ ਕੌਰ, ਬਲਵਿੰਦਰ ਕੌਰ, ਦਲਬੀਰ ਕੌਰ ਅਤੇ ਜਗੀਰ ਕੌਰ ਸਮੇਤ ਸੁਸਾਇਟੀ ਮੈਂਬਰ ਹਾਜ਼ਰ ਸਨ।
ਅੱਜ ਅਸੀਂ ਗੁਰਦੁਆਰਾ ਕੋਠਾ ਸਾਹਿਬ ਵਿਖੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਅੱਜ ਹੱਡੀਆਂ ਦਾ ਫ੍ਰੀ ਕੈਂਪ ਲਾਇਆ ਇੱਥੇ ਜੀ। ਡਾਕਟਰ ਮੁਹਾਲੀ ਤੋਂ ਆਏ ਆ, ਜਿਨ੍ਹਾਂ ਨੇ ਇੱਥੇ ਸਾਰਾ ਪੇਸ਼ੈਂਟ ਵੇਖੇ ਆ ਜੀ, ਅਤੇ ਕਾਫੀ ਜਿਹੜੇ ਪੇਸ਼ੈਂਟ ਉਹਨਾਂ ਨੂੰ ਫਰਕ ਵੀ ਪਿਆ ਵਾ ਗੁਰੂ ਮਹਾਰਾਜ ਜੀ ਦੇ ਦਰ ਤੋਂ, ਅਤੇ ਕੈਂਪ ਜਿਹੜਾ ਫ੍ਰੀ ਲਾਇਆ ਗਿਆ ਜੀ। ਸਰਬ ਇਹ ਸ੍ਰੀ ਸੁਖਮਨੀ ਸਾਹਿਬ ਸੁਸਾਇਟੀ ਇਸਤਰੀ ਸਤਸੰਗ ਸਭਾ ਵੱਲੋਂ ਲਾਇਆ ਗਿਆ ਜੀ। ਤਿੰਨ ਚਾਰ ਸੌ ਮਰੀਜ਼ ਆ ਹੀ ਗਿਆ ਜੀ ਸਵੇਰ ਦਾ।
ਅੱਜ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਦਰਬਾਰ 'ਤੇ ਜਿਹੜਾ ਇਹ ਮੋਹਾਲੀ ਦੀ ਸਾਡੀ ਟੀਮ ਨੇ ਵੱਲੋਂ, ਸਾਡੇ ਡਾਕਟਰਾਂ ਦੀ ਟੀਮ ਵੱਲੋਂ ਫ੍ਰੀ ਮੈਡੀਕਲ ਜਿਹੜਾ ਕੈਂਪ ਹੈ ਗੋਡਿਆਂ ਦੇ, ਖਾਸ ਕਰਕੇ ਗੋਡੇ, ਮੋਢੇ, ਸਰਵਾਈਕਲ, ਇਹਨਾਂ ਵਾਸਤੇ ਜਿਹੜਾ ਇਹ ਫ੍ਰੀ ਉਪਰਾਲਾ ਕੀਤਾ ਗਿਆ। ਪ੍ਰਧਾਨ ਜੀ ਨੇ ਸਾਨੂੰ ਬੇਨਤੀ ਕੀਤੀ ਸੀਗੀ। ਪਿਛਲੀ ਵਾਰੀ ਵੀ ਅਸੀਂ ਗੁਰਦੁਆਰਾ ਰਾਮਗੜ੍ਹੀਆ ਸਾਹਿਬ ਇਹ ਕੈਂਪ ਲਾਇਆ ਸੀਗਾ, ਲੱਖਾਂ ਮਰੀਜ਼ਾਂ ਨੇ ਉਹਦਾ ਫਾਇਦਾ ਲਿਆ, ਕਾਫੀ ਠੀਕ ਹੋਏ ਹੈ, ਹੋ ਵੀ ਰਹੇ ਨੇ। ਅੱਜ ਵੀ ਪ੍ਰਧਾਨ ਜੀ ਨੇ ਸਾਨੂੰ ਬੇਨਤੀ ਕੀਤੀ ਵੀ ਸਾਡੇ ਇੱਥੇ ਆ ਕੇ ਕੈਂਪ ਲਾ ਕੇ ਜਾਓ, ਸੰਗਤ ਦਾ ਇਹ ਜਿਹੜਾ ਕੁਛ ਮਾੜਾ ਮੋਟਾ ਫਾਇਦਾ ਹੋਵੇ ਸੰਗਤ ਨੂੰ, ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਆਂਗੇ। ਫ੍ਰੀ ਕੈਂਪ ਲਾਇਆ ਗਿਆ, ਸਾਡੇ ਡਾਕਟਰਾਂ ਦੀ ਪੂਰੀ ਟੀਮ ਆਈ ਹੈ ਅਤੇ ਕੈਂਪ ਲਾ ਕੇ ਮਤਲਬ ਚਾਰ ਪੰਜ ਸੌ ਮਰੀਜ਼ ਸਾਡੇ ਤੋਂ ਜਿਹੜਾ ਇਹ ਗਰੀਸ ਗੋਡੇ 'ਤੇ ਲਾਉਣ ਵਾਲਾ ਗਰੀਸ ਹੈ, ਇਹ ਲਵਾ ਕੇ ਫਾਇਦਾ ਲੈ ਕੇ ਗਿਆ ਹੈਗਾ। ਮੌਕੇ 'ਤੇ ਹੀ ਅੱਧੇ ਘੰਟੇ ਦੇ ਬਾਅਦ ਹਰ ਪੇਸ਼ੈਂਟ ਇਹ ਦੱਸ ਕੇ ਗਿਆ ਜੀ, ਮੈਨੂੰ ਵੀਹ ਪਰਸੈਂਟ ਫਾਇਦਾ, ਤੀਹ ਪਰਸੈਂਟ ਫਾਇਦਾ, ਚਾਲੀ ਪਰਸੈਂਟ ਤੱਕ ਵੀ ਪੇਸ਼ੈਂਟ ਜਿਹੜੇ ਦੱਸ ਕੇ ਗਏ ਆ।
ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਸ਼੍ਰੀ ਸੁਖਮਨੀ ਸੇਵਾ ਸੁਸਾਇਟੀ ਵੱਲੋਂ ਅੱਜ ਫ੍ਰੀ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ। ਮਾਹਿਰ ਡਾਕਟਰਾਂ ਨੇ ਮਰੀਜ਼ਾਂ ਦਾ ਚੈੱਕਅਪ ਕੀਤਾ ਅਤੇ ਉਹਨਾਂ ਨੂੰ ਫ੍ਰੀ ਦਵਾਈਆਂ ਵੰਡੀਆਂ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਬੀਬੀ ਕੇਵਲ ਕੌਰ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹੇ ਉਪਰਾਲੇ ਹੋਰ ਕੀਤੇ ਜਾਣਗੇ। Amritsar fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਅੰਮ੍ਰਿਤਸਰ ਸ਼ਹਿਰ ਦੀਆਂ ਸੜਕਾਂ ਤੇ ਬਾਜ਼ਾਰਾਂ ਵਿੱਚ ਕੀਤੀ ਜਾ ਰਹੀ ਇਨਕਰੋਚਮੈਂਟ ਅਤੇ ਗਲਤ ਢੰਗ ਨਾਲ ਖੜੀਆਂ ਕੀਤੀਆਂ ਗਈਆਂ ਰੇਹੜੀਆਂ ਟ੍ਰੈਫਿਕ ਪ੍ਰਣਾਲੀ ਤੇ ਕਾਫੀ ਅਸਰ ਪਾਉਂਦੀਆਂ ਨੇ ਅਤੇ ਆਵਾਜਾਈ ਨੂੰ ਪ੍ਰਭਾਵਿਤ ਕਰਦੀਆਂ ਹਨ।
Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਲੋਕਾਂ ਨੇ ਆਖਿਆ ਕਿ ਨਗਰ ਨਿਗਮ ਵੱਲੋਂ ਸ਼ਹਿਰ ਦੇ ਵੱਖ-ਵੱਖ ਭਾਗਾਂ ਵਿੱਚ ਲੋਕਾਂ ਵੱਲੋਂ ਕੀਤੀ ਗਈ ਇਨਕਰੋਚਮੈਂਟ ਅਤੇ ਗਲਤ ਢੰਗ ਨਾਲ ਖੜੀਆਂ ਰੇਹੜੀਆਂ ਖਿਲਾਫ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਬਹੁਤ ਜ਼ਿਆਦਾ ਗੱਡੀਆਂ ਖੜੀਆਂ ਕਰਕੇ ਚੱਲ ਜਾਂਦੇ ਆ। ਗੱਡੀਆਂ ਵਾਲਿਆਂ ਨੂੰ ਤਾਂ ਰੋਕਦਾ ਕੋਈ ਨਹੀਂ, ਸਾਨੂੰ ਬੈਟਰੀਆਂ ਵਾਲਿਆਂ ਨੂੰ ਰੋਕਦੇ ਆ, ਗੱਡੀ ਵਾਲਿਆਂ ਨੂੰ ਨਹੀਂ ਕੋਈ ਰੋਕਦਾ। ਜਿੱਥੇ ਮਰਜ਼ੀ ਖੜੀ ਕਰ ਜਾਣ, ਪਾਰਕਿੰਗਾਂ ਦੇ ਵਿੱਚ ਰੱਖਣੀ ਚਾਹੀਦੀ ਗੱਡੀਆਂ, ਰੋਡ ਤੇ ਲੱਗੀਆਂ ਹੁੰਦੀਆਂ, ਜਿੱਥੇ ਮਰਜ਼ੀ ਲਗਾ ਕੇ ਚੱਲ ਜਾਂਦੇ, ਕੋਈ ਪੁੱਛ ਗਿੱਛ ਹੀ ਨਹੀਂ ਉਹਨਾਂ ਨੂੰ, ਕੋਈ ਪੁੱਛਦਾ ਹੀ ਨਹੀਂ। ਸਾਨੂੰ ਤਾਂ ਬਹੁਤ ਜ਼ਿਆਦਾ ਕੀਤਾ ਜਾਂਦਾ ਨਾ, ਆਉਂਦੇ ਕਦੇ ਖਲੋਣ ਨਹੀਂ ਦਿੰਦੇ। ਇਹ ਰਾਸਤੇ ਹੁੰਦਾ ਇਹਨਾਂ ਦਾ ਵੀ ਗਲਤੀ ਸਾਡੇ ਬੰਦਿਆਂ ਦੀ ਵੀ ਹੈਗੀ ਆ, ਪਰ ਬਿਲਕੁਲ ਹੀ ਨਹੀਂ ਖਲੋਣ ਦਿੰਦੇ ਕਿਸੇ ਵੇਲੇ।
ਸਰ ਜੀ, ਜਿਹੜੀਆਂ ਗੱਡੀਆਂ ਰੋਂਗ ਸਾਈਡ ਲੱਗਦੀਆਂ, ਉਹ ਗਲਤੀ ਗਲਤ ਹੁੰਦਾ ਆ ਕੰਮ, ਤੇ ਜਿਹੜੇ ਗੱਡੀਆਂ ਰੋਂਗ ਸਾਈਡ ਲਾ ਦਿੰਦੇ ਆ, ਉਹਨਾਂ ਨੂੰ ਦੇਖਣਾ ਚਾਹੀਦਾ। ਸਾਡੀ ਗੱਡੀ ਟੋਅ ਕਰਕੇ ਵੀ ਜਾ ਸਕਦੀ ਹੈ, ਜੁਰਮਾਨਾ ਵੀ ਲੱਗ ਸਕਦਾ। ਇਹ ਸਮਝਦਾਰੀ ਚਾਹੀਦੀ ਗੱਡੀ ਲਾਉਣ ਵਾਲਿਆਂ ਨੂੰ। ਗੱਡੀ ਦੀਆਂ ਥਾਂ ਥਾਂ ਤੇ ਪਾਰਕਿੰਗਾਂ ਬਣੀਆਂ, ਇੱਕ ਮੱਛੀ ਮੰਡੀ ਬਣੀ ਆ, ਇੱਕ ਗੋਲ ਬਾਗ ਬਣੀ ਆ, ਇੱਕ ਪੁਲ ਦੇ ਉੱਤੇ ਬਣੀ ਆ। ਦੋ ਚਾਰ ਸੌ ਰੁਪਇਆ ਵੱਧ ਖਰਚ ਲੋਗੇ, ਦਿਹਾੜੀ ਦਾ ਸੌ ਰੁਪਇਆ ਰੋਜ਼ ਦਾ ਹੀ ਖਰਚੋ, ਤੁਹਾਡੀ ਗੱਡੀ ਸੇਫ ਰਹੇਗੀ। ਉਹਨਾਂ ਨੂੰ ਆਪ ਸਮਝਦਾਰੀ ਚਾਹੀਦੀ ਹੈ, ਆਪਣੀ ਗੱਡੀ ਸੇਫ ਲਾਓ ਤੇ ਸੇਫ ਹੀ ਲੈ ਕੇ ਜਾਓ ਘਰ ਵਾਪਸ। ਮੁਸ਼ਕਲ ਆ ਜੀ, ਜਾਮ ਲੱਗ ਜਾਂਦਾ, ਐਕਸੀਡੈਂਟ ਹੋਣ ਦਾ ਜ਼ਿਆਦਾ ਖਤਰਾ, ਕਿਤੇ ਪਸ਼ੂ ਅਵਾਰਾ ਫਿਰਦੇ ਨੇ, ਵਿੱਚ ਜਾਮ ਲੱਗ ਜਾਂਦਾ, ਰਾਹ 'ਚ ਗੱਡੀਆਂ ਲੱਗੀਆਂ ਹੁੰਦੀਆਂ, ਰੋਂਗ ਸਾਈਡ, ਗਾਹਕ ਦੇ ਆਉਣ ਦੀ ਜਗ੍ਹਾ ਨਹੀਂ ਹੁੰਦੀ। ਭਾਵੇਂ ਜਿੱਦਾਂ ਦੀ ਮਰਜ਼ੀ ਦੁਕਾਨਦਾਰੀ ਹੋਵੇ ਅਗਲੀ, ਭਾਵੇਂ ਬੋਣੀ ਨਾ ਕਰੇ, ਗਾਹਕ ਆਉਣ ਲਈ ਜਗ੍ਹਾ ਛੱਡਣੀ ਚਾਹੀਦੀ।
ਸ਼ਹਿਰ ਵਿੱਚ ਦਿਨ ਬ ਦਿਨ ਵੱਧਦਾ ਟ੍ਰੈਫਿਕ ਲੋਕਾਂ ਨੂੰ ਜਿੱਥੇ ਪਰੇਸ਼ਾਨੀ 'ਚ ਪਾ ਰਿਹਾ ਹੈ, ਉੱਥੇ ਹੀ ਸਭ ਤੋਂ ਵੱਡੀ ਪਰੇਸ਼ਾਨੀ ਦਾ ਕਾਰਨ ਜਿਹੜਾ ਬਣਦਾ ਹੈ ਕਿ ਜਿਹੜੀ ਰੋਂਗ ਸਾਈਡ ਸੜਕ ਦੇ ਉੱਤੇ ਜਿਹੜੀ ਗੱਡੀਆਂ ਲੱਗਦੀਆਂ ਨੇ, ਚਾਹੇ ਉਹ ਫੋਰ ਵੀਲਰ ਨੇ ਚਾਹੇ ਟੂ ਵੀਲਰ ਨੇ, ਲੋਕਾਂ ਨੂੰ ਖੁਦ ਸੁਚੇਤ ਹੋਣ ਦੀ ਲੋੜ ਹੈ। ਸ਼ਹਿਰ ਦੇ ਵਿੱਚ ਕਾਫੀ ਪ੍ਰਸ਼ਾਸਨ ਵੱਲੋਂ ਜਿਹੜੀਆਂ ਹੈਗੀਆਂ ਕਾਰ ਪਾਰਕਿੰਗ ਬਣੀਆਂ ਹੋਈਆਂ ਨੇ ਤੇ ਉਹ ਆਪਣੀਆਂ ਗੱਡੀਆਂ ਉੱਥੇ ਲਾਉਣ ਤਾਂ ਜੋ ਸੇਫ ਰਵੇ, ਕਿਉਂਕਿ ਟੋ ਵੀ ਦਾ ਸਿਲਸਿਲਾ ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਕੀਤਾ ਜਾਂਦਾ ਤੇ ਲੋਕਾਂ ਨੂੰ ਖੁਦ ਸਮਝ ਚਾਹੀਦੀ ਹੈ ਕਿ ਸੜਕਾਂ ਰੋਕਣ ਦੀ ਬਜਾਏ ਆਪਣੀ ਗੱਡੀ ਨੂੰ ਸੇਫ ਜਗ੍ਹਾ ਤੇ ਲਗਾਇਆ ਜਾਵੇ, ਨਾ ਕੋਈ ਰਾਹ ਰੁਕੇ ਤੇ ਨਾ ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਜਾਣ ਵਿੱਚ ਕਿਸੇ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ Sushil Sharma, Fastway news, Amritsar.
Commissionerate police Amritsar ਵੱਲੋਂ ਪਾਕਿਸਤਾਨ ਬੇਸਡ ਨਾਮੀ ਅੱਤਵਾਦੀ ਅਤੇ ਡਰੱਗ ਸਮਗਲਰ ਹਰਵਿੰਦਰ ਸਿੰਘ ਉਰਫ ਰਿੰਦਾ ਦੇ ਇਸ਼ਾਰੇ ਤੇ ਕ੍ਰਾਸ ਬਾਰਡਰ ਹਥਿਆਰਾਂ ਦੀ ਸਮਗਲਿੰਗ ਅਤੇ ਸੂਬੇ ਵਿੱਚ ਫਿਰੌਤੀਆਂ ਮੰਗਣ ਦੇ ਰੈਕੇਟ ਦਾ ਪਰਦਾਫਾਸ਼ ਕਰਦੇ ਹੋਏ ਦੋ ਵੱਖ-ਵੱਖ ਮਾਮਲਿਆਂ ਵਿੱਚ ਇਸ ਦੇ ਦੋ ਗੁਰਗੇ ਕਾਬੂ ਕੀਤੇ ਅਤੇ ਇੱਕ ਪਿਸਟਲ ਅਤੇ ਤੇਰਾਂ ਜ਼ਿੰਦਾ ਕਾਰਤੂਸ ਤੇ ਇੱਕ ਕਾਰ ਬਰਾਮਦ ਕੀਤੀ ਗਈ। ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰਸ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਸ਼੍ਰੀ ਗੁਰੂ ਰਾਮਦਾਸ ਲੋਕ ਭਲਾਈ ਸੁਸਾਇਟੀ ਵੱਲੋਂ ਆਸਾਂ ਦੀ ਵਾਰ ਦਾ ਕੀਰਤਨ ਸਮਾਗਮ ਸਵੇਰੇ ਅੱਠ ਵਜੇ ਸੁਰਿੰਦਰਪਾਲ ਸਿੰਘ ਦੇ ਗ੍ਰਹਿ ਰਣਜੀਤ ਐਵਨਿਊ ਈ ਬਲਾਕ ਵਿਖੇ ਕਰਵਾਏ ਗਏ। ਇਸ ਮੌਕੇ ਸ਼੍ਰੀਮਤੀ ਡੋਲੀ ਸਰਬਜੀਤ ਸਿੰਘ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਸੁਸਾਇਟੀ ਦੇ ਸਰਪ੍ਰਸਤ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਅਰੋੜਾ ਵੀਰ ਜੀ, ਅਮਰਜੀਤ ਸਿੰਘ ਪਸਰੀਚਾ ਸਮੇਤ ਸੰਗਤਾਂ ਮੌਜੂਦ ਸਨ।
ਵਿਨ ਤੁਧ ਹੋ ਕੀਆ ਉਤਰੇ ਮਨ ਕੀ ਭੂਖੀਆ, ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ, ਦੇ ਨਾਮ ਸੰਤੋਖੀਆ।
ਰਾਸ਼ਟਰੀ ਸਵੈ ਸੇਵਕ ਸੰਘ ਅਤੇ ਗਣੇਸ਼ ਉਤਸਵ ਮੰਡਲ ਵੱਲੋਂ ਪੰਜਵਾਂ ਖੂਨਦਾਨ ਅਤੇ ਫ੍ਰੀ ਮੈਡੀਕਲ ਕੈਂਪ ਬਾਜ਼ਾਰ ਵਹੀਆਂ ਸਥਿਤ ਭਗਵਾਨ ਗਣੇਸ਼ ਦੇ ਮੰਦਿਰ ਵਿੱਚ ਲਗਾਇਆ ਗਿਆ। ਇਸ ਮੌਕੇ ਸ਼੍ਰੀ ਦੁਰਗਿਆਣਾ ਮੰਦਿਰ ਕਮੇਟੀ ਦੀ ਪ੍ਰਧਾਨ ਪ੍ਰੋਫੈਸਰ ਲక్ష్ਮੀ ਕਾਂਤਾ ਚਾਵਲਾ ਅਤੇ ਚੇਅਰਮੈਨ ਰਕੇਸ਼ ਸ਼ਰਮਾ ਵੱਲੋਂ ਵਿਸ਼ੇਸ਼ ਹਾਜ਼ਰੀ ਭਰੀ ਗਈ ਅਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪਾਰਸ ਸ਼ਰਮਾ, ਸੁਰਿੰਦਰ ਭੰਡਾਰੀ, ਦੀਪਕ ਪੂਰਨ, ਪਾਨੂ ਗਈ, ਸਾਗਰ ਮਹਿਰਾ ਵੀ ਮੌਜੂਦ ਸਨ।
ये राष्ट्रीय स्वयंसेवक संघ और गणपति उत्सव मंडल, जो कि मराठा समाज है, वो दोनों मिल के लगाते हैं ब्लड कैंप। अभी तक पचास के करीब हो गए हैं, अभी भी चल रहा है।
ਜਦੋਂ ਸਾਨੂੰ ਪਤਾ ਲੱਗਾ ਕਿ ਬਲੱਡ ਬੈਂਕਾਂ ਦੇ ਵਿੱਚ ਖੂਨ ਦੀ ਕਮੀ ਹੈ, ਉਸ ਨੂੰ ਪੂਰੀ ਕਰਨ ਵਾਸਤੇ ਆਪਾਂ ਇਹ ਬਲੱਡ ਕੈਂਪ ਲਗਾਇਆ ਹੈ ਔਰ ਇਸ ਦੇ ਵਿੱਚ ਸਾਨੂੰ ਅਨੁਮਾਨਿਤ ਹੈ ਕਿ ਸੱਤਰ ਤੋਂ ਅੱਸੀ ਡੋਨਰ ਆਉਣਗੇ। ਇਸ ਦੇ ਨਾਲ ਨਾਲ ਇੱਕ ਫ੍ਰੀ ਮੈਡੀਕਲ ਚੈੱਕਅਪ ਕੈਂਪ ਵੀ ਚੱਲ ਰਿਹਾ।
ਸੰਘ ਦੇ ਜਿਸ ਤਰ੍ਹਾਂ ਦੱਸਿਆ ਕਿ ਚਾਰ ਉਤਸਵਾਂ ਦੇ ਵਿੱਚੋਂ ਇੱਕ ਉਤਸਵ, ਛੇ ਉਤਸਵਾਂ ਵਿੱਚੋਂ ਇੱਕ ਉਤਸਵ ਹੈ ਔਰ ਜਿਹੜਾ ਖੂਨਦਾਨ ਕੈਂਪ ਜਿਹੜਾ ਹੈਗਾ, ਇਹ ਇਸੇ ਸੀਰੀਜ਼ ਦਾ ਇੱਕ ਹਿੱਸਾ ਹੈ ਔਰ ਜਿਹੜਾ ਖੂਨਦਾਨ, ਜਿਸ ਤਰ੍ਹਾਂ ਮੈਂ ਐਜ਼ ਏ ਸਟੇਟ ਅਵਾਰਡੀ ਅੱਜ ਤੱਕ ਇੱਕ ਸੌ ਉੱਨੀ ਵਾਰੀ ਬਲੱਡ ਡੋਨੇਟ ਕਰ ਚੁੱਕਾ ਵਾਂ, ਤੁਹਾਡੇ ਸਾਹਮਣੇ ਤੰਦਰੁਸਤ ਹੱਟਾ ਕੱਟਾ ਵਾਂ।
ਸਥਾਨਕ ਆਰਟ ਗੈਲਰੀ ਵਿਖੇ ਗਿਨੀਜ਼ ਬੁੱਕ ਜੇਤੂ ਪੰਕਜ ਅਤੇ ਪ੍ਰੀਤੀ ਡਾਂਸ ਅਕੈਡਮੀ ਵੱਲੋਂ ਸੁਪਰ ਡਾਂਸਰ ਤੀਹ ਲਿਟਲ ਚੈਂਪ ਤੇਈ ਸ਼ੋਅ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮੁੱਖ ਮਹਿਮਾਨ ਸ਼੍ਰੀ ਜੁਗਲ ਕਿਸ਼ੋਰ ਸ਼ਰਮਾ, ਸਾਬਕਾ ਵਿਧਾਇਕ ਦੇ ਨਾਲ ਪ੍ਰਮੋਦ ਭਾਟੀਆ, ਪ੍ਰਧਾਨ ਸਪੋਰਟਸ ਸੈੱਲ ਨੇ ਸ਼ਿਰਕਤ ਕੀਤੀ। ਇਸ ਮੌਕੇ ਮਾਨਵ public school, Rockwood international school ਅਤੇ ਦੋ ਅਕੈਡਮੀਆਂ ਸਮੇਤ ਵੱਖ-ਵੱਖ ਸਕੂਲਾਂ ਦੇ ਨੱਬੇ ਬੱਚਿਆਂ ਨੇ ਭਾਗ ਲਿਆ। ਇਸ ਮੌਕੇ chairman K R Maheshwari, madam Rekha Maheshwari, Vijay Khanna, Sonia Sahdev, Manav public school ਅਤੇ ਬੱਚਿਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ।
ਡਾਂਸਰ ਤੀਹ, ਲਿਟਲ ਚੈਂਪ ਤੇਈ, ਇਹ ਪ੍ਰੋਗਰਾਮ ਜਿਹੜੇ ਬੱਚਿਆਂ ਦਾ ਟੈਲੈਂਟ ਦੇ ਉੱਪਰ ਹੁੰਦਾ, ਇਹੋ ਹੀ ਬੱਚੇ ਇਹਦੇ ਵਿੱਚ ਆਪਣੇ ਜੋ ਟੈਲੈਂਟ ਪੇਸ਼ ਕਰਦੇ ਨੇ। ਇਹੋ ਹੀ ਬੱਚੇ ਸੋਨੀ ਟੀਵੀ, ਸਟਾਰ ਜੀ ਅਤੇ ਅਲੱਗ-ਅਲੱਗ ਚੈਨਲਾਂ 'ਤੇ ਪਹੁੰਚ ਚੁੱਕੇ ਨੇ। ਸੋ ਜਿਸ ਤਰ੍ਹਾਂ ਪੰਕਜ ਐਂਡ ਪ੍ਰੀਤੀ ਡਾਂਸ ਅਕੈਡਮੀ, ਜਿਹਦਾ ਪੂਰੇ ਵਰਲਡ ਦੇ ਵਿੱਚ ਨਾਂ ਹੋ ਚੁੱਕਾ ਹੈ, ਅੱਜ ਹਰ ਕੋਈ ਜਾਣਦਾ ਹੈ, ਕਿਉਂਕਿ ਜਿਸ ਤਰ੍ਹਾਂ ਅੰਮ੍ਰਿਤਸਰ ਦੇ ਬੱਚੇ ਇੱਥੋਂ ਤਿਆਰੀ ਕਰਕੇ ਅਲੱਗ-ਅਲੱਗ ਚੈਨਲਾਂ 'ਤੇ, ਅਲੱਗ-ਅਲੱਗ ਜਗ੍ਹਾ 'ਤੇ ਪਹੁੰਚ ਚੁੱਕੇ ਨੇ। ਸੋ ਮੈਂ ਅੱਜ ਦੇ ਇਸ ਪ੍ਰੋਗਰਾਮ 'ਤੇ ਮੈਂ ਦਿਲੀ ਮੁਬਾਰਕ ਦਿੰਦਾ।
ਅੱਜ ਪੰਕਜ ਔਰ ਪ੍ਰੀਤੀ ਜੀ ਨੇ ਦੀ ਅਕੈਡਮੀ ਨੇ ਬੱਚਿਆਂ ਦਾ ਜਿਹੜਾ ਨਾ ਥਰਟੀਵਾਂ ਕੰਪੀਟੀਸ਼ਨ ਕੀਤਾ ਹੈ ਔਰ ਮੈਂ ਦੇਖਿਆ ਸਮਾਜ ਦੇ ਵਾਸਤੇ ਬਹੁਤ ਅੱਛਾ ਹੀ ਡਾਇਰੈਕਸ਼ਨ ਹੈ। ਛੋਟੇ ਛੋਟੇ ਬੱਚਿਆਂ ਨੂੰ ਸਟੇਜ 'ਤੇ ਲਿਆ ਕੇ ਉਹਨਾਂ ਨੂੰ ਉਤਸ਼ਾਹਿਤ ਕਰਨਾ ਔਰ ਉਹਨਾਂ ਨੂੰ ਸਟੇਜ ਦੇ ਉੱਤੇ ਲੋਕਾਂ ਦੇ ਸਾਹਮਣੇ ਪੇਸ਼ ਕਰਨਾ, ਔਰ ਮੈਂ ਸਮਝਦਾ ਕਿ ਅੱਜ ਦਾ ਯੁੱਗ ਜਿਹੜਾ ਕੰਪੀਟੀਸ਼ਨ ਦਾ ਯੁੱਗ ਹੈ।
ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਥਾਣਾ ਸਦਰ ਦੀ ਪੁਲਿਸ ਚੌਂਕੀ ਵਿਜੇ ਨਗਰ ਵੱਲੋਂ ਛੁਰਾ ਦਿਖਾ ਕੇ ਰਾਹਗੀਰਾਂ ਪਾਸੋਂ ਲੁੱਟ-ਖੋਹ ਕਰਨ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਅਤੇ ਉਹਨਾਂ ਪਾਸੋਂ ਇੱਕ ਮੋਬਾਈਲ ਫੋਨ ਅਤੇ ਵਾਰਦਾਤ ਸਮੇਂ ਵਰਤਿਆ ਛੁਰਾ ਬਰਾਮਦ ਕੀਤਾ ਗਿਆ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਸੀਨੀਅਰ ਸਿਟੀਜ਼ਨ ਸੰਸਥਾ ਵੱਲੋਂ ਆਯੋਜਿਤ ਕੀਤੀ ਮੀਟਿੰਗ ਵਿੱਚ ਲਏ ਗਏ ਅਹਿਮ ਫੈਸਲੇ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ। Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨਲੇਵਾ ਜਾਨਲੇਵਾ razor ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਸੀਨੀਅਰ ਸਿਟੀਜ਼ਨ ਸੰਸਥਾ ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇੱਕ ਅਹਿਮ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੌਰਾਨ ਕਈ ਅਹਿਮ ਵਿਚਾਰਾਂ ਸਾਂਝੀਆਂ ਕੀਤੀਆਂ ਗਈਆਂ ਅਤੇ ਕਈ ਅਹਿਮ ਫੈਸਲੇ ਲਏ ਗਏ। ਇਸ ਮੌਕੇ ਐਡਵੋਕੇਟ ਰਾਜੇਸ਼ ਸ਼ਰਮਾ ਮੁੱਖ ਤੌਰ ਤੇ ਉਪਸਥਿਤ ਹੋਏ ਅਤੇ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਸਮਾਜ ਸੇਵਕ ਵਿਨੋਦ ਸ਼ਰਮਾ ਅਤੇ ਉਹਨਾਂ ਦੀ ਧਰਮ ਪਤਨੀ ਪੂਨਮ ਸ਼ਰਮਾ ਦੀ ਤਰਤਾਲੀਵੀਂ ਵਿਆਹ ਵਰ੍ਹੇਗੰਢ ਦੀ ਮੁਬਾਰਕਬਾਦ ਵੀ ਦਿੱਤੀ ਗਈ। ਇਸ ਮੌਕੇ ਤਾਨਿਆ ਸ਼ਰਮਾ ਨੇ ਡਾਂਸ ਪਰਫਾਰਮੈਂਸ ਕੀਤੀ। ਇਸ ਮੌਕੇ ਓਮ ਪ੍ਰਕਾਸ਼ ਕਾਲੀਆ, ਅਨੂਪ ਮਹਾਜਨ, ਵੀ ਕੇ ਮਲਹਨ, ਡੀਪੀ ਧਵਨ, ਹਾਰਦਿਕ ਸ਼ਰਮਾ, ਵਿਮਲ ਸ਼ਰਮਾ ਵੀ ਮੌਜੂਦ ਸਨ।
ਇਹ ਨਾ ਸਿਰਫ ਇਹ ਨਹੀਂ, ਇਹ ਸੀਨੀਅਰ ਸਿਟੀਜ਼ਨ ਕਹਿਣਾ ਇਹ ਗਲਤ ਹੋਏਗਾ। ਇਹ ਬਹੁਤ ਤਜਰਬੇਕਾਰ ਲੋਕ ਨੇ, ਇਹਨਾਂ ਕੋਲ ਬਹੁਤ ਕੁਝ ਸਿੱਖਿਆ ਜਾ ਸਕਦਾ। ਅਸੀਂ ਇਹਨਾਂ ਦੇ ਮੁਕਾਬਲੇ ਦਸ ਪੈਸੇ ਵੀ ਨਹੀਂ ਹੈ ਜਿੰਨਾ ਐਕਸਪੀਰੀਅੰਸ ਇਹਨਾਂ ਲੋਕਾਂ ਕੋਲ ਹੈ। ਇਹਨਾਂ ਕੋਲ ਐਕਸਪੀਰੀਅੰਸ ਲੈਣ ਦੀ ਲੋੜ ਹੈ। ਮੇਰੀ ਹਰ ਕਿਸੇ ਨੂੰ ਰਾਏ ਹੈ ਕਿ ਇਹਨਾਂ ਕੋਲ ਬੈਠਣ, ਬਜ਼ੁਰਗਾਂ ਦੀ ਇੱਜ਼ਤ ਕਰਨ, ਇਹਨਾਂ ਨਾਲ ਬੈਠਣ, ਜਿਸ ਨਾਲ ਸਮਾਜ ਨੂੰ ਇੱਕ ਅੱਛੇ ਰਾਹ 'ਤੇ ਲਿਜਾਇਆ ਜਾ ਸਕੇ।
ਵਿਨੋਦ ਜੀ ਸਾਡੇ ਜਿੱਦਾਂ ਅੱਛਾ ਨਾਮ ਇਹਨਾਂ ਨੇ ਅੰਮ੍ਰਿਤਸਰ 'ਚ ਕਮਾਇਆ ਵਾ, ਉਹ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ ਅਸੀਂ ਇੱਕ ਬੜੇ ਅੱਛੇ ਪਰਿਵਾਰ ਦੇ ਨਾਲ ਮੇਰਾ ਲਿੰਕ ਜੁੜਿਆ ਵਾ ਅਤੇ ਰੀਅਲੀ ਮੈਂ ਥੈਂਕਫੁਲ ਹਾਂ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਪਰਿਵਾਰ ਦੇ ਮੁੱਖ ਸੇਵਾਦਾਰ ਸੁਸ਼ੀਲ ਸਿਤਾਰਾ ਦੀ ਅਗਵਾਈ ਹੇਠ ਇੱਕ ਸੌ ਇੱਕ ਯਾਤਰੀਆਂ ਦਾ ਜੱਥਾ ਵੱਖ-ਵੱਖ ਹਿੰਦੂ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੋਂ ਜੈ ਸ਼੍ਰੀ ਰਾਮ ਦੇ ਜੈਕਾਰਿਆਂ ਦੀ ਗੂੰਜ ਨਾਲ ਰਵਾਨਾ ਹੋਇਆ। ਇਹ ਜੱਥਾ ਅਯੋਧਿਆ ਵਿਖੇ ਪ੍ਰਭੂ ਸ਼੍ਰੀ ਰਾਮ ਜੀ ਦੇ ਦਰਸ਼ਨਾਂ ਸਮੇਤ ਹੋਰ ਵੱਖ-ਵੱਖ ਮੰਦਿਰਾਂ ਦੇ ਦਰਸ਼ਨ ਕਰੇਗਾ। ਸ਼ਾਮ ਸੁੰਦਰ, ਅਸ਼ੋਕ ਰੇਖਾ, ਸਨੇਲਤਾ, ਗੀਤਾਂਜਲੀ, ਵਾਨੀ ਵੀ ਮੌਜੂਦ ਸਨ। ਸੰਸਥਾ ਦੇ ਮੁੱਖ ਸੇਵਾਦਾਰ ਸੁਸ਼ੀਲ ਸਿਤਾਰਾ ਨੇ ਆਖਿਆ ਕਿ ਜੇਕਰ ਕੋਈ ਸ਼ਰਧਾਲੂ ਯਾਤਰਾ ਕਰਨਾ ਚਾਹੁੰਦਾ ਹੈ ਤਾਂ ਉਹਨਾਂ ਨੂੰ ਸੰਪਰਕ ਕਰ ਸਕਦਾ ਹੈ।
ਮਾਂ ਭੱਦਰਕਾਲੀ ਦੇ ਆਸ਼ੀਰਵਾਦ ਦੇ ਨਾਲ ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਪਰਿਵਾਰ ਅਣਗਿਣਤ ਪਰਿਵਾਰਾਂ ਦੇ ਨਾਲ ਅੱਜ ਸਭ ਪ੍ਰਥਮ ਇਹ ਜੋ ਯਾਤਰਾ ਹੈ ਕਾਸ਼ੀ ਵਿਸ਼ਵਨਾਥ ਬਨਾਰਸ ਮੇਰੇ ਭੋਲੇ ਬਾਬਾ ਜੀ ਦੇ ਧਾਮ ਜਾ ਰਹੀ ਹੈ। ਔਰ ਉਸ ਤੋਂ ਬਾਅਦ ਇਹ ਯਾਤਰਾ ਅੱਗੇ ਵਧਦੇ ਹੋਏ ਪ੍ਰਭੂ ਸ਼੍ਰੀ ਰਾਮ ਜੀ ਦੀ ਨਗਰੀ ਅਯੋਧਿਆ ਧਾਮ ਦੇ ਅੰਦਰ, ਜੋ ਕਿ ਮੇਰੇ ਪ੍ਰਭੂ ਸ਼੍ਰੀ ਰਾਮ ਜੀ ਦਾ ਇਹ ਸੁੰਦਰ ਦਰਬਾਰ ਸਜਿਆ ਹੈ। ਔਰ ਮਨ ਦੇ ਵਿੱਚ ਉਲਾਸ ਸੀ ਕਿ ਚਲੋ ਪ੍ਰਭੂ ਸ਼੍ਰੀ ਰਾਮ ਜੀ ਦਾ ਸਾਡੀ ਜ਼ਿੰਦਗੀ ਦੇ ਅੰਦਰ ਇਹ ਇੱਕ ਬਹੁਤ ਅੱਛਾ ਉਪਰਾਲਾ ਹੋਇਆ ਹੈ ਸਾਡੇ ਸਨਾਤਨ ਦੇ ਅੰਦਰ ਕਿ ਸਾਡੇ ਪ੍ਰਭੂ ਸ਼੍ਰੀ ਰਾਮ ਜੀ ਦਾ ਜੋ ਇਹ ਸੁੰਦਰ ਮੰਦਿਰ ਬਣਿਆ ਹੈ, ਸਾਡੀ ਇਹ ਪੀੜ੍ਹੀ ਦੇਖ ਰਹੀ ਹੈ। ਸਨਾਤਨੀਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗੇ ਕਿ ਆਪਣੇ ਸਨਾਤਨ ਦੇ ਬਾਰੇ ਜਾਗੋ। ਸਨਾਤਨ ਸਾਡਾ ਇੱਕ ਸੱਚਾ ਸੁੱਚਾ ਧਰਮ ਹੈ। ਅਗਰ ਅਸੀਂ ਅੱਜ ਨਹੀਂ ਜਾਗੇ ਤੇ ਕੱਲ੍ਹ ਸਾਨੂੰ ਉਸ ਵਾਸਤੇ ਪਛਤਾਉਣਾ ਪੈ ਸਕਦਾ। ਪ੍ਰਭੂ ਕਦੀ ਵੀ ਆਪਣੇ ਭਗਤਾਂ ਨੂੰ ਇਹ ਨਹੀਂ ਕਹਿੰਦੇ ਕਿ ਮੈਂ ਤੁਹਾਨੂੰ ਬੁਲਾ ਨਹੀਂ ਰਿਹਾ। ਪ੍ਰਭੂ ਹਰ ਵੇਲੇ ਆਪਣੀ ਬਾਹਾਂ ਫੈਲਾ ਕੇ ਬੈਠਾ ਹੈ, ਆਓ ਮੇਰੇ ਚਰਨਾਂ ਦੇ ਵਿੱਚ, ਕਿਉਂਕਿ ਜਦ ਇਨਸਾਨ ਦਾ ਜਨਮ ਹੀ ਹੁੰਦਾ ਹੈ ਤਾਂ ਉਹ ਪ੍ਰਭੂ ਦੀ ਜਿਸ ਵੇਲੇ ਕਿਰਪਾ ਦੇ ਨਾਲ ਮਾਂ ਦੀ ਗੋਦ ਦੇ ਵਿੱਚ ਆਉਂਦਾ ਹੈ ਤਾਂ ਸਭ ਪ੍ਰਥਮ ਪ੍ਰਾਰਥਨਾ ਕਰਦਾ ਹੈ ਕਿ ਮੈਨੂੰ ਪ੍ਰਭੂ ਇਸ ਗਰਭ ਤੋਂ ਬਾਹਰ ਨਿਕਾਲ। ਔਰ ਪ੍ਰਭੂ ਕਹਿੰਦੇ ਨੇ ਕੀ ਕਰੇਗਾ? ਔਰ ਮੇਰੇ ਮਾਲਿਕ ਕਹਿੰਦੇ ਨੇ ਕਿ ਅਗਰ ਤੂੰ ਕੁਛ ਕਰੇਗਾ ਤੇ ਫਿਰ ਮੇਰੇ ਨਾਲ ਕੋਈ ਵਚਨ ਕਰ। ਔਰ ਇਨਸਾਨ ਕਹਿੰਦਾ ਪ੍ਰਭੂ ਜੋ ਤੁਹਾਡਾ ਹੁਕਮ ਹੋਏਗਾ ਮੈਂ ਉਹ ਕਰਮ ਕਰਾਂਗਾ। ਪ੍ਰਭੂ ਕਹਿੰਦੇ ਨੇ ਮੇਰੇ ਗੋਬਿੰਦ ਕਿ ਤੂੰ ਮੇਰਾ ਭਜਨ ਕਰੇਗਾ? ਕਹਿੰਦਾ ਹਾਂ, ਮੈਂ ਤੇਰਾ ਭਜਨ ਕਰਾਂਗਾ। ਉਸ ਵਕਤ ਪ੍ਰਭੂ ਕਿਰਪਾ ਦੇ ਨਾਲ ਹੀ ਇਨਸਾਨ ਨੂੰ ਇਹ ਮਾਨੁਸ਼ ਜਨਮ ਮਿਲਦਾ ਹੈ ਔਰ ਇਸ ਕਰਕੇ ਮਿਲਦਾ ਹੈ ਕਿ ਉਹ ਪ੍ਰਭੂ ਨਾਮ ਦਾ ਸਿਮਰਨ ਕਰ ਸਕੇ।
ਕਿਸੇ ਵਿਅਕਤੀ ਨੂੰ ਯਾਤਰਾ ਕਰਵਾਉਣਾ ਪੁੰਨ ਦਾ ਕੰਮ ਹੈ ਤੇ ਸ਼੍ਰੀ ਮਹਾਕਾਲੀ ਯਾਤਰਾ ਸੇਵਾ ਸੰਘ ਦੇ ਮੁੱਖ ਸੇਵਾਦਾਰ ਸੁਸ਼ੀਲ ਸਿਤਾਰਾ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਬਖੂਬੀ ਨਿਭਾ ਰਹੇ ਨੇ। ਹਰ ਮਹੀਨੇ ਦੋ ਮਹੀਨੇ ਬਾਅਦ ਇਹ ਕਿਤੇ ਨਾ ਕਿਤੇ ਜੱਥਾ ਲੈ ਕੇ ਕਿਸੇ ਧਾਰਮਿਕ ਸਥਾਨ ਤੇ ਯਾਤਰਾ ਕਰਨ ਲਈ ਜਾਂਦੇ ਨੇ। ਸੋ ਜੇਕਰ ਤੁਸੀਂ ਵੀ ਧਾਰਮਿਕ ਪ੍ਰਵਿਰਤੀ ਵਾਲੇ ਹੋ, ਯਾਤਰਾ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਇਸ ਸੰਸਥਾ ਦੇ ਨਾਲ ਸੰਪਰਕ ਕਰ ਸਕਦੇ ਹੋ। ਸੋ ਤੁਸੀਂ ਵੀ ਯਾਤਰਾ ਕਰਕੇ ਆਓ ਤੇ ਪੁੰਨ ਦੇ ਭਾਗੀ ਬਣੋ। ਅੰਮ੍ਰਿਤਸਰ ਤੋਂ Vijay Kumar, Fastway news.
Punjab state pensioner ਅਤੇ ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ ਜ਼ਿਲ੍ਹਾ ਅੰਮ੍ਰਿਤਸਰ ਦੀ ਮਾਸਿਕ ਮੀਟਿੰਗ ਪ੍ਰਧਾਨ ਮਦਨ ਗੋਪਾਲ ਦੀ ਪ੍ਰਧਾਨਗੀ ਹੇਠ ਸਥਾਨਕ ਕੰਪਨੀ ਬਾਗ ਵਿਖੇ ਹੋਈ।
ਮਦਨ ਲਾਲ ਮਨਨ ਜਨਰਲ ਸਕੱਤਰ ਨੇ ਏਜੰਡਾ ਪੇਸ਼ ਕੀਤਾ ਅਤੇ ਕਾਰਵਾਈ ਚਲਾਈ। ਯਸ਼ਦੇਵ ਡੋਗਰਾ ਨੇ ਵਿੱਤ ਰਿਪੋਰਟ ਪੇਸ਼ ਕਰਕੇ ਆਪਣੇ ਵਿਚਾਰ ਦੱਸੇ। ਸੁਖਦੇਵ ਰਾਜ ਕਾਲੀਆ ਨੇ ਪ੍ਰੈਸ ਨੂੰ ਸੰਬੋਧਨ ਕੀਤਾ ਅਤੇ ਜਾਣਕਾਰੀ ਦਿੱਤੀ ਕਿ ਬਾਰਾਂ ਜੂਨ ਨੂੰ ਪੰਜਾਬ ਸਟੇਟ ਪੈਨਸ਼ਨਰ ਕਨਫੈਡਰੇਸ਼ਨ ਦੀ ਲੁਧਿਆਣਾ ਵਿਖੇ ਮੀਟਿੰਗ ਹੋਵੇਗੀ, ਜਿਸ ਵਿੱਚ ਸਾਰੇ ਜ਼ਿਲ੍ਹੇ ਹਿੱਸੇ ਲੈਣਗੇ, ਜਿਸ ਵਿੱਚ ਆਉਣ ਵਾਲੇ ਸੰਘਰਸ਼ਾਂ ਦੀ ਰੂਪਰੇਖਾ ਉਲੀਕੀ ਜਾਵੇਗੀ। ਇਸ ਮੌਕੇ ਪ੍ਰਿੰਸੀਪਲ ਬਲਦੇਵ ਸਿੰਘ ਸੰਧੂ, ਕਰਤਾਰ ਸਿੰਘ ਐਮਏ, ਬ੍ਰਹਮਦੇਵ, ਨਿਰਮਲ ਸਿੰਘ ਆਨੰਦ, ਬਲਕਾਰ ਨਈਅਰ ਵੀ ਮੌਜੂਦ ਸਨ।
ਇਹਦੇ ਬਾਰੇ ਅੱਜ ਜਿਹੜੀ ਸਾਡੀ ਮਾਸਿਕ ਮੀਟਿੰਗ ਹੋਈ ਆ, ਇਹ ਇਸ ਗੱਲ ਦੀ ਤਿਆਰੀ ਕੀਤੀ ਹੈ ਕਿਉਂਕਿ ਬਾਰਾਂ ਤਰੀਕ ਨੂੰ ਸਾਰੇ ਸੂਬੇ ਭਰ ਦੀ ਜਿਹੜੀ ਜਥੇਬੰਦੀ ਨੇ, ਕਨਫੈਡਰੇਸ਼ਨ ਜਿਹਨੂੰ ਕਿਹਾ ਜਾਂਦਾ, ਉਹਦੀ ਲੁਧਿਆਣੇ ਵਿੱਚ ਲੁਧਿਆਣੇ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਆ।
ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਸਾਡੀਆਂ ਮੰਗਾਂ ਪੂਰੀ ਪੂਰੀਆਂ ਕੀਤੀਆਂ ਜਾਣ। ਸਾਰੀਆਂ ਸਰਕਾਰਾਂ ਨੇ, ਇਹਨਾਂ ਸਰਕਾਰਾਂ ਨੇ ਸਾਰਾ ਝੂਠ ਮਾਰਿਆ। ਇਹਨਾਂ ਕਿਹਾ ਸੀ ਕਿ ਅਸੀਂ ਤੁਹਾਡੀਆਂ ਕਿਸ਼ਤਾਂ ਦੇ ਦਿਆਂਗੇ। ਸਾਡਾ ਦੋ ਨਾੜ ਦਾ ਫੈਕਟਰ ਵੀ ਖਰਾਬ ਕਰ ਦਿੱਤਾ, ਉਹਦੇ ਦੋ ਚੁਤਾਲੀ ਦੇ ਰਹੇ ਆ।
ਜੈ ਮਾਂ ਚਿੰਤਪੁਰਨੀ ਸੇਵਕ ਸੁਸਾਇਟੀ ਵੱਲੋਂ ਮਾਤਾ ਚਿੰਤਪੁਰਨੀ ਦੇ ਦਰਸ਼ਨਾਂ ਲਈ ਬੱਸ ਸਮਾਜ ਸੇਵਾ ਸਤੀਸ਼ ਬੱਲੂ ਅਤੇ ਸਾਬਕਾ ਕੌਂਸਲਰ ਸੁਨੀਤਾ ਸ਼ਰਮਾ ਦੀ ਅਗਵਾਈ ਹੇਠ ਛੇਹਰਟਾ ਤੋਂ ਮਾਤਾ ਆਰਤੀ ਦੇਵਾ ਜੀ ਨੇ ਰਵਾਨਾ ਕੀਤੀ। ਇਸ ਮੌਕੇ ਸੁਮਿਤ ਸ਼ਾਸਤਰੀ, ਰਾਕੇਸ਼ ਕੁਮਾਰ ਰਿੰਕੂ, ਕ੍ਰਿਸ਼ਨ ਦੇਵਗਨ ਵੀ ਮੌਜੂਦ ਸਨ।
तीसरी बार यात्रा जय मां चिंतपूर्णी सेवक सभा की ओर से साध संगत को दर्शन करवाने के लिए जा रहे हैं। देवभूमि हिमाचल में भगवती माँ इन बच्चों को बल और ताकत बख्शिश करें।
ਪਾਰਸ਼ਦ ਸੁਨੀਤਾ ਸ਼ਰਮਾ ਦੀ ਅਧਿਅਕਸ਼ਤਾ ਦੇ ਵਿੱਚ ਤੀਸਰੀ ਬੱਸ ਯਾਤਰਾ ਜਿਹੜੀ ਆ ਮਾਂ ਚਿੰਤਪੁਰਨੀ ਦੇ ਦਰਸ਼ਨਾਂ ਵਾਸਤੇ ਜਾ ਰਹੀ ਹੈ ਜੀ ਅੱਜ। ਔਰ ਹਰ ਮਹੀਨੇ ਦੇ ਪਹਿਲੇ ਜਾਂ ਦੂਜੇ ਸ਼ਨੀਵਾਰ ਦਾ ਇਹ ਉਪਰਾਲਾ ਵਾ ਕਿ ਹਰ ਮਹੀਨੇ ਪਹਿਲੇ ਜਾਂ ਦੂਜੇ ਸ਼ਨੀਵਾਰ ਅਸੀਂ ਇਹ ਯਾਤਰਾ ਲੈ ਕੇ ਜਾਂਦੇ ਹਾਂ।
ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਗੁਰਦੁਆਰਾ ਸੰਗਤ ਸਾਹਿਬ ਲੋਹਾਰਕਾ ਰੋਡ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਅਤੇ ਲੰਗਰ ਲਗਾਇਆ ਗਿਆ। ਜਾਣਕਾਰੀ ਦਿੰਦੇ ਹੋਏ ਜਨਰਲ ਸਕੱਤਰ ਨਿਰਮਲ ਸਿੰਘ ਆਨੰਦ ਨੇ ਆਖਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਦਸ ਜੂਨ ਨੂੰ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਅਤੇ ਪੰਥ ਪ੍ਰਸਿੱਧ ਕੀਰਤਨੀਏ ਕਥਾਵਾਚਕ ਗੁਰੂ ਇਤਿਹਾਸ ਸਰਵਨ ਕਰਕੇ ਸੰਗਤਾਂ ਨੂੰ ਨਿਹਾਲ ਕਰਨਗੇ। ਇਸ ਮੌਕੇ ਕੈਪਟਨ ਅਜੀਤ ਸਿੰਘ, ਚੈਂਚਲ ਸਿੰਘ, ਕੁਲਜੀਤ ਸਿੰਘ, ਜਵਾਹਰ ਸਿੰਘ, ਬਾਬਾ ਸੁਖਦੇਵ ਸਿੰਘ, ਦਲਬੀਰ ਸਿੰਘ ਬਾਜਵਾ ਵੀ ਮੌਜੂਦ ਸਨ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਦੀ ਯਾਦ ਦੇ ਵਿੱਚ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਲੱਗ ਰਹੀਆਂ ਹਨ ਅਤੇ ਕੱਲ੍ਹ ਦਸ ਤਰੀਕ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਗੁਰੂ ਕੇ ਲੰਗਰ ਟੁੱਟ ਚੱਲਣਗੇ, ਕੀਰਤਨ ਦੀਵਾਨ ਚੱਲਣਗੇ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਤਨ ਮਨ ਧਨ ਨਾਲ ਗੁਰੂ ਘਰ ਵਿਖੇ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰਾਓ ਜੀ।
ਸ਼੍ਰੀ ਗੰਗਾ ਰਾਮ ਸ਼ਿਵਾਲਾ ਬਾਜ਼ਾਰ ਸਿਰਕੀ ਬੰਦਾ ਵਿਖੇ ਪੱਚੀ ਮਈ ਤੋਂ ਲੈ ਕੇ ਤੇਈ ਜੂਨ ਤੱਕ ਰੋਜ਼ਾਨਾ ਸਵੇਰੇ ਅੱਠ ਵਜੇ ਸ਼੍ਰੀ ਰਾਮਾਇਣ ਜੀ ਦੇ ਪਾਠ ਧਰਮਪਾਲ ਜੀ ਵੱਲੋਂ ਕੀਤੇ ਜਾ ਰਹੇ ਹਨ। ਇਸ ਮੌਕੇ ਮੰਦਿਰ ਕਮੇਟੀ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਕਿ ਚੱਲ ਰਹੇ ਪਾਠਾਂ ਵਿੱਚ ਹਾਜ਼ਰੀਆਂ ਭਰ ਕੇ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਇਹਨਾਂ ਰਾਮਾਇਣ ਪਾਠਾਂ ਦਾ ਵਿਸ਼ੇਸ਼ ਪ੍ਰਸਾਰਣ ਫਾਸਟਵੇ ਦੇ ਚੈਨਲ ਨੰਬਰ ਦੋ ਸੌ ਤਰਤਾਲੀ ਤੇ ਸ਼ਾਮ ਪੰਜ ਵਜੇ ਕੀਤਾ ਜਾ ਰਿਹਾ ਹੈ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼ਤਾਬਦੀ ਦਿਵਸ ਦੇ ਸੰਬੰਧ ਵਿੱਚ ਅਠਾਈ ਮਈ ਤੋਂ ਬਾਰਾਂ ਜੂਨ ਤੱਕ ਪ੍ਰਭਾਤ ਫੇਰੀਆਂ ਕੱਢੀਆਂ ਜਾ ਰਹੀਆਂ ਹਨ। ਅੱਠਵੀਂ ਪ੍ਰਭਾਤ ਫੇਰੀ ਸ਼੍ਰੀ ਹਰੀ ਮੰਦਿਰ ਗੋਪਾਲ ਨਗਰ ਤੋਂ ਆਰੰਭ ਹੋ ਕੇ ਸ਼ਹਿਰ ਦੇ ਬਾਹਰੀ ਇਲਾਕਿਆਂ ਤੋਂ ਹੁੰਦੀ ਹੋਈ ਸ਼੍ਰੀ ਦੁਰਗਿਆਣਾ ਕਮੇਟੀ ਦੇ ਮੈਨੇਜਰ ਅਨਿਲ ਸ਼ਰਮਾ ਦੇ ਗ੍ਰਹਿ ਵਿਖੇ ਸਮਾਪਤ ਹੋਈ। ਸੰਜੀਵ ਖੰਨਾ, ਕਪਿਲ ਮਹਿਰਾ, ਰੋਬਿਨ ਕੋਹਲੀ ਸਮੇਤ ਸੰਗਤਾਂ ਮੌਜੂਦ ਸਨ। ਸ਼੍ਰੀ ਦੁਰਗਿਆਣਾ ਤੀਰਥ ਦੇ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਦੇ ਸ਼ਤਾਬਦੀ ਦਿਵਸ ਦੇ ਮੌਕੇ ਤੇ ਅੱਠ ਜੂਨ ਤੋਂ ਸੋਲਾਂ ਜੂਨ ਤੱਕ ਸ਼ਾਮ ਪੰਜ ਤੋਂ ਸਾਢੇ ਨੌਂ ਵਜੇ ਤੱਕ ਵੱਖ-ਵੱਖ ਭਜਨ ਜਥਿਆਂ ਵੱਲੋਂ ਹਰੀਨਾਮ ਸਤਕੀਰਤਨ ਕੀਤਾ ਜਾ ਰਿਹਾ ਹੈ। ਅੱਠ ਜੂਨ ਨੂੰ ਪਰਮ ਪੂਜਯ ਸ਼੍ਰੀ ਰਵੀ ਨੰਦਨ ਸ਼ਾਸਤਰੀ ਜੀ ਵਰਿੰਦਾਵਨ ਵਾਲਿਆਂ ਵੱਲੋਂ ਹਰੀਨਾਮ ਸਤਕੀਰਤਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਸ਼੍ਰੀ ਗੁਰੂ ਅਮਰਦਾਸ ਐਵਨਿਊ ਵੈਲਫੇਅਰ ਸੁਸਾਇਟੀ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਅਜਨਾਲਾ ਰੋਡ ਵਿਖੇ ਲਗਾਈ ਗਈ। ਇਸ ਮੌਕੇ ਬਲਕਾਰ ਸਿੰਘ ਸੋਹਲ, ਸੁਖਵਿੰਦਰ ਸਿੰਘ ਵਾਲਾ, ਕੈਪਟਨ ਗੁਰਦੀਪ ਸਿੰਘ, ਕੈਪਟਨ ਲਖਵਿੰਦਰ ਸਿੰਘ, ਅਸ਼ੋਕ ਕੁਮਾਰ, ਕੈਪਟਨ ਬਲਜੀਤ ਸਿੰਘ ਚੀਮਾ ਸਮੇਤ ਐਸੋਸੀਏਸ਼ਨ ਦੇ ਮੈਂਬਰ ਹਾਜ਼ਰ ਸਨ।
ਇਹ ਗਲਾਸ ਉੱਤੇ ਰੱਖੀ ਜਾ ਆਪਣਾ ਭਾਜੀ, ਉਹ ਸਭ ਛੱਡ ਦਿਓ।
ਨਸ਼ਾ ਵਿਰੋਧੀ ਸਮਾਜ ਨਿਰਮਾਣ ਸੰਸਥਾ ਦੇ ਚੇਅਰਮੈਨ ਬਾਲ ਕ੍ਰਿਸ਼ਨ ਸ਼ਰਮਾ ਵੱਲੋਂ ਬਟਾਲਾ ਰੋਡ ਵਿਖੇ ਲੋੜਵੰਦ ਲੋਕਾਂ ਵਿੱਚ ਸਬਜ਼ੀਆਂ ਵੰਡੀਆਂ ਗਈਆਂ। ਇਸ ਮੌਕੇ ਇੱਕ ਵੱਡੀ ਗਿਣਤੀ ਵਿੱਚ ਲੋਕ ਮੌਜੂਦ ਸਨ।
ਇਹ ਜਿਹੜੀ ਸੇਵਾ ਹੈ, ਸਾਨੂੰ ਵਿਰਾਸਤ ਤੋਂ ਮਿਲੀ ਹੈ। ਇੱਕ ਸਾਡਾ ਲਕਸ਼ ਹੈ ਕਿ ਰਾਤ ਨੂੰ ਕੋਈ ਗਰੀਬ ਬੰਦਾ ਭੁੱਖਾ ਨਾ ਸੋਵੇ। ਸੋ ਇਹ ਸੇਵਾ ਅੱਗੇ ਵੀ ਜਾਰੀ ਸੀ ਤੇ ਜਾਰੀ ਰਹਿਣੀ ਹੈ।
ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਵਿਖਾਉਂਦਿਆਂ ਕੱਟੇ ਗਏ ਚਲਾਨ। ਗੁਰਦੁਆਰਾ ਕੋਠਾ ਸਾਹਿਬ ਵੱਲਾ ਵਿਖੇ ਲਗਾਇਆ ਗਿਆ free medical checkup camp.
ਸ਼ਹਿਰ ਦੀਆਂ ਸੜਕਾਂ ਤੇ ਕੀਤੇ ਨਾਜਾਇਜ਼ ਕਬਜ਼ਿਆਂ ਕਰਕੇ ਆਵਾਜਾਈ ਹੋ ਰਹੀ ਪ੍ਰਭਾਵਿਤ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।